ਹਾਂਜੀ ਵੀਵਰਸ, ਅੱਜ ਤੁਹਾਨੂੰ ਇੱਕ ਛੋਟੀ ਜਿਹੀ ਟ੍ਰਿਕਸ ਦਿਖਾਉਂਦੇ ਹਾਂ। ਦੀਵਾਲੀ ਦਾ ਤਿਉਹਾਰ ਸੀ, ਸੋ ਸਾਰਿਆਂ ਨੂੰ ਮੈਂ ਪੁੱਛਿਆ ਕਿ ਤੁਹਾਨੂੰ ਕਿਹੜੀ ਕਿਹੜੀ ਚੀਜ਼ ਚਾਹੀਦੀ ਹੈ ਤੇ ਇਹ ਸਾਰਿਆਂ ਨੇ ਆਪਣੀਆਂ ਆਪਣੀਆਂ ਸਲਿੱਪਸ ਬਣਾ ਕੇ ਦੇ ਦਿੱਤੀਆਂ ਮੈਨੂੰ। ਸੋ ਆਪਾਂ ਹੁਣ ਇਹਨਾਂ ਸਲਿੱਪਾਂ ਨੂੰ ਚੁੱਕਾਂਗੇ ਤੇ ਆਪਾਂ ਅਰੇਂਜ ਕਰਾਂਗੇ। ਦੇਖੋ, ਘਰ ਦਾ ਮੋਢੀ ਹੋਣ ਦੇ ਨਾਂ ਤੇ ਵੱਖਰੀਆਂ ਵੱਖਰੀਆਂ ਫਰਮਾਇਸ਼ਾਂ ਹਨ, ਦੇਖਦੇ ਹਨ। ਸੋ ਆਹ ਪਰਚੀਆਂ ਆ ਗਈਆਂ ਜੀ। ਸਭ ਤੋਂ ਪਹਿਲੀ ਪਰਚੀ ਆਪਾਂ ਚੁੱਕਦੇ ਹਾਂ ਜੀ ਦਿਲਸ਼ਾਨ ਸਿੰਘ ਦੀ। ਇਹਨੂੰ ਚਾਹੀਦੀ ਹੈ ਈ ਬਾਈਕ ਤੇ ਆਫ ਔਰ ਬਿਗ ਬਰਗਰ। ਇਹਨਾਂ ਵਿੱਚੋਂ ਇਹਨੂੰ ਇੱਕ ਚੀਜ਼ ਚਾਹੀਦੀ ਹੈ, ਜਾਂ ਤਾਂ ਇਹਨੂੰ ਇਲੈਕਟ੍ਰਿਕ ਬਾਈਕ ਚਾਹੀਦੀ ਹੈ ਤੇ ਜਾਂ ਇਹਨੂੰ ਬਰਗਰ ਚਾਹੀਦਾ। ਸੋ ਠੀਕ ਹੈ, ਆਪਾਂ ਦੇਖਦੇ ਹਾਂ ਇਹਨੂੰ ਕੀ ਚੀਜ਼ ਲਿਆ ਕੇ ਦੇਣੀ ਹੈ। ਉਸ ਤੋਂ ਬਾਅਦ ਆ ਦੂਜੀ ਪਰਚੀ ਆ ਗਈ ਹੈ ਜੀ। ਦੂਜੀ ਪਰਚੀ ਆ ਗਈ ਹੈ ਇਹ ਸੀਰਤ ਕੌਰ ਦੀ। ਇਹਨੂੰ ਚਾਹੀਦਾ ਪੀਜ਼ਾ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਹ ਤੀਜੀ ਪਰਚੀ ਆ ਗਈ ਹੈ ਜੀ। ਇਹ ਆ ਗਈ ਹੈ ਗੁਰਸ਼ਾਨ ਦੀ। ਇਹਨੂੰ ਚਾਹੀਦੀ ਹੈ ਸੋਨ ਪਾਪੜੀ। ਠੀਕ ਹੈ ਜੀ। ਤੇ ਆਹ ਦੇਖੋ ਜੀ, ਵੇਸਣ ਦੀ ਬਰਫੀ। ਇਹ ਮੈਡਮ ਆ ਸਾਡੀ ਜਿਹੜੀ ਲਾਣੇਦਾਰਨੀ, ਇਹਨੂੰ ਚਾਹੀਦੀ ਹੈ ਵੇਸਣ ਦੀ ਬਰਫੀ। ਠੀਕ ਹੈ ਜੀ। ਤੇ ਆਹ ਲਾਸਟ ਤੇ ਮੇਰੀ ਪਰਚੀ ਆ ਗਈ। ਪਹਿਲਾਂ ਮੈਂ ਖੋਲ੍ਹੀ ਸੀ ਤੇ ਹੁਣ ਮੈਂ ਇਹ ਚਾ ਦੱਸ ਦਿੰਦਾ। ਮੈਨੂੰ ਚਾਹੀਦੀ ਹੈ ਮਾਂ। ਕੋਈ ਅਰੇਂਜ ਕਰ ਸਕਦਾ ਤੇ ਦੱਸੋ, ਮਾਂ ਕਿੱਥੇ ਮਿਲੂਗੀ? ਸੋ ਸਾਰਿਆਂ ਦੀਆਂ ਫਰਮਾਇਸ਼ਾਂ ਪੂਰੀਆਂ ਹੋ ਜਾਣਗੀਆਂ ਤੇ ਮੇਰੀ ਫਰਮਾਇਸ਼ ਵਾਹਿਗੁਰੂ ਪੂਰੀ ਕਰੇਗਾ। ਸੋ ਧੰਨਵਾਦ ਸਾਰਿਆਂ ਦਾ।